ਸਾਡੇ ਦਾਦਾ ਜੀ ਨੇ ਬਾਬਾ ਖੜਕ ਸਿੰਘ ਨੂੰ ਬੇਨਤੀ ਕੀਤੀ, ਮਹਾਰਾਜ, ਪਰਿਵਾਰ ਤਾਂ ਬਹੁਤ ਵੱਡਾ ਹੈ, ਪੰਜ ਪੁੱਤਰ ਹਨ, ਪਰ ਖੇਤੀ ਵੀ ਕਰਦੇ ਹਨ। ਇਹ ਖੇਤੀ ਇੰਨਾ ਵਰ ਨਹੀਂ ਦਿੰਦੀ, ਕੋਈ ਇੰਨਾ ਸਾਧਨ ਨਹੀਂ ਜਿਹਦੇ ਨਾਲ ਪਰਿਵਾਰ ਦੀ ਚੰਗੀ ਪਾਲਣ ਪੋਸ਼ਣ ਹੋ ਸਕੇ। ਤਦ ਮਹਾਂਪੁਰਸ਼ਾਂ ਨੇ ਆਰਡਰ ਦਿੱਤਾ ਕਿ ਤੁਸੀਂ ਇੱਕ ਸੇਵਾ ਵਿੱਚ ਜ਼ਰੂਰ ਲੱਗੋ, ਕਿਉਂਕਿ ਇਹ ਗੁਰੂ ਸਾਹਿਬਾਂ ਦੀ ਦੇਣ ਹੈ ਖਾਲਸਾ ਜੀ, ਸਾਡੀ ਨਹੀਂ ਗੀ ਕੋਈ। ਤਾਂ ਕਿਤੇ ਰੇਲ ਆਉਂਦੀ ਹੋਵੇ ਤੇ ਭੱਜ ਕੇ ਪਟੜੀ ਨਹੀਂ ਲੰਘੀ ਜਾਂਦੀ। ਤਾਂ ਸਾਡੇ ਸਿੱਖ ਮਰਜੀਵੜੇ ਉਸ ਜਗ੍ਹਾ ਤੇ ਚਲੇ ਜਾਂਦੇ ਆ ਜਿੱਥੇ ਜਹਾਜ਼ ਵੀ ਨਹੀਂ ਜਾਂਦਾ। ਮਹਾਰਾਜ ਦਸਵੇਂ ਪਾਤਸ਼ਾਹ ਵੀ ਇਹ ਬਚਨ ਕੀਤਾ ਸੀ ਕਿ ਜਿੰਨਾ ਚਿਰ ਮਾਝੇ ਦੇ ਫੌਜ ਨਾ ਆ ਜਾਵੇ, ਮਾਝੇ ਦੇ ਮਰਜੀਵੜੇ ਨਾ ਆ ਜਾਣ, ਓਨਾ ਚਿਰ ਤੱਕ ਜੰਗ ਨਾ ਛੇੜਿਆ ਜਾਵੇ। ਹੁਣ ਆਪਾਂ ਇੱਥੇ ਧਰਤੀ ਤੇ ਡਿੱਗਣ ਲੱਗੇ ਆਂ ਤੇ ਸਾਨੂੰ ਕੋਈ ਪਤਾ ਨਹੀਂ ਲੱਗਣਾ ਵੀ ਅਸੀਂ ਕਿਸ ਤਰ੍ਹਾਂ ਬਚਣਾ ਹੈ। ਉਹ ਪਰਮਾਤਮਾ ਆਪ ਬਚਾਅ ਕਰਦਾ, ਹੱਥ ਲੱਗ ਜਾਂਦਾ ਹੈ, ਪੈਰ ਲੱਗ ਜਾਂਦਾ ਹੈ। ਇਸ ਤਰ੍ਹਾਂ ਸਾਰੀਆਂ ਇਹ ਦਾਤਾਂ ਪਰਮਾਤਮਾ ਦੀਆਂ ਹੈ। ਤਾਂ ਅੱਖਾਂ ਵਿੱਚੋਂ ਅੱਥਰੂ ਕੇਰਦਿਆਂ ਹੋਇਆਂ ਚੌਧਰੀ ਨੇ ਹੱਥ ਜੋੜ ਕੇ ਨੈਣ ਨੀਵੇਂ ਕਰਕੇ ਬੇਨਤੀ ਕੀਤੀ, ਮਹਾਰਾਜ, ਅੱਜ ਬਹੁਤ ਵੱਡਾ ਮੈਨੂੰ ਤਾਅਨਾ ਵੱਜਾ ਏ, ਜਿਹੜਾ ਸੱਥ ਵਿੱਚ ਚੌਧਰੀਆਂ ਨੇ ਇਹ ਗੱਲ ਕਹੀ ਹੈ ਕਿ ਜੇ ਤੇਰਾ ਗੁਰੂ ਸਮਰੱਥ ਹੈ ਤਾਂ ਉਹਨੂੰ ਕਹੋ ਤੇਰੀ ਲੱਤ ਹਰੀ ਕਰ ਦੇਵੇ, ਨਹੀਂ ਤਾਂ ਤੂੰ ਆਪਣੇ ਮੂੰਹੋਂ ਖੋਹ ਕੇ ਤਾਂ ਦਹੀਂ ਦੇਣ ਜਾਨਾ ਏ, ਇਹ ਦਹੀਂ ਤੂੰ ਆਪਣੇ ਮੂੰਹ 'ਚ ਪਾ ਲਿਆ ਕਰ। ਗੁਰੂ ਨਾਨਕ ਮਹਾਰਾਜ ਜੀ ਨੇ ਕਿਸੇ ਵੀ ਮਨੁੱਖ ਤੇ ਕਿਰਪਾ ਕਰਨੀ ਹੈ, ਜਿਹੜਾ ਗੁਰੂ ਨਾਨਕ ਮਹਾਰਾਜ ਜੀ ਦੇ ਘਰ ਦੀ ਓਟ ਆਸਰਾ ਲੈ ਕੇ ਤੁਰਦਾ ਏ, ਉਹ ਬਖਸ਼ੰਦ ਹਨ, ਉਹ ਸਦਾ ਪਾਲਣਹਾਰ ਹਨ, ਉਹ ਬਖਸ਼ਿਸ਼ਾਂ ਕਰ ਦਿੰਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਉਸ ਮਹਾਨ ਧਰਤੀ ਤੇ ਮੌਜੂਦ ਹਾਂ, ਉਸ ਮਹਾਨ ਸਥਾਨ ਤੇ ਮੌਜੂਦ ਹਾਂ, ਜਿੱਥੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ, ਬਾਬਾ ਬਾਜ ਸਿੰਘ ਜੀ ਨੇ, ਬਾਬਾ ਫਤਿਹ ਸਿੰਘ ਜੀ ਨੇ ਵਜ਼ੀਰ ਖਾਨ, ਜਿਸ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਕੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਸੀ, ਉਸ ਪਾਪੀ ਵਜ਼ੀਰ ਖਾਨ ਨੂੰ ਉਸ ਦੇ ਕੀਤੇ ਦਾ ਭੁਗਤਾਨ ਕੀਤਾ ਸੀ। ਤੇ ਇੱਥੇ ਹੀ ਉਹ ਜੰਡ ਵੀ ਹੈ ਜਿੱਥੇ ਉਸ ਵਜ਼ੀਰ ਖਾਨ ਨੂੰ ਪੁੱਠਾ ਲਟਕਾਇਆ ਸੀ। ਮੇਰੇ ਨਾਲ ਇਸ ਵਕਤ ਬਾਬਾ ਤਰਸੇਮ ਸਿੰਘ ਜੀ ਮੌਜੂਦ ਨੇ, ਉਹ ਇਹ ਸਾਰਾ ਪ੍ਰਬੰਧ ਵੇਖਦੇ ਨੇ ਲੰਗਰ ਸਾਹਿਬ ਦਾ। ਮੈਨੂੰ ਇੱਕ ਸਾਖੀ ਸੁਣਾ ਰਹੇ ਸੀ ਬੜੀ ਪ੍ਰੇਮ ਵਾਲੀ। ਮੈਂ ਇਹਨਾਂ ਨੂੰ ਦਰਖੁਆਸਤ ਕੀਤੀ ਕਿ ਅਸੀਂ ਉਹ ਸਾਖੀ ਜਿਹੜੀ ਹੈ ਸੰਗਤ ਤੱਕ ਜ਼ਰੂਰ ਲੈ ਕੇ ਜਾਈਏ। ਗੁਰੂ ਅਮਰਦਾਸ ਜੀ ਮਹਾਰਾਜ ਤੀਜੇ ਪਾਤਸ਼ਾਹ ਦੇ ਰਿਲੇਟਿਡ, ਉਹਨਾਂ ਦੇ ਸਿੱਖ ਦੇ ਰਿਲੇਟਿਡ ਇੱਕ ਬੜੀ ਪਿਆਰੀ ਸਾਖੀ ਸੀ। ਸੋ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਅਸੀਂ ਜ਼ਰੂਰ ਸਾਂਝ ਪਾਈਏ। ਸੋ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲੋਂ ਤਾਂ ਉਹ ਵਡਭਾਗੀ ਇਨਸਾਨ ਹੈ, ਚਾਹੇ ਕਿਸੇ ਵੀ ਗੋਤ ਜਾਤ ਸੰਬੰਧਿਤ ਹੈ, ਉਹ ਵਡਭਾਗੀ ਇਨਸਾਨ ਹੈ ਜਿਹੜਾ ਗੁਰੂ ਘਰ ਆਣ ਕੇ ਨਮਸਕਾਰ ਕਰਦਾ ਹੈ, ਆਪਣੀਆਂ ਬੇਨਤੀਆਂ ਕਰਦਾ ਹੈ, ਗੁਰੂ ਘਰ ਦੇ ਵਿੱਚੋਂ ਬਹੁਤ ਅਣਮੁੱਲੀਆਂ ਦਾਤਾਂ ਪ੍ਰਾਪਤ ਕਰ ਲੈਂਦਾ ਹੈ। ਆਓ, ਇਸ ਤਰ੍ਹਾਂ ਦੀ ਸਾਖੀ ਹੈ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਗੋਇੰਦਵਾਲ ਦੀ ਧਰਤੀ ਤੇ ਸੇਵਾ ਕਰਵਾ ਰਹੇ ਨੇ, ਤਾਂ ਉਸ ਸੇਵਾ ਦੇ ਦੌਰਾਨ ਸਭ ਇਲਾਕੇ ਦੀਆਂ ਸੰਗਤਾਂ ਦੂਰੋਂ ਨੇੜੋਂ ਆਣ ਕੇ ਤਾਂ ਬਾਉਲੀ ਦੀ ਸੇਵਾ ਕਰਦੇ ਨੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ, ਕਿਉਂਕਿ ਗੁਰੂ ਸਾਹਿਬਾਂ ਨੂੰ ਕਈ ਪ੍ਰਕਾਰ ਦੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਵਰ ਦਿੱਤੇ ਹੋਏ ਸਨ। ਜਦੋਂ ਅੰਮ੍ਰਿਤ ਵੇਲੇ ਪਾਣੀ ਦੀ ਗਾਗਰ ਲੈ ਕੇ ਬਿਆਸ ਦਰਿਆ ਤੋਂ ਗੁਰੂ ਸਾਹਿਬਾਂ ਦੇ ਇਸ਼ਨਾਨ ਕਰਨ ਵਾਸਤੇ ਲਿਆਇਆ ਕਰਦੇ ਸਨ, ਤਾਂ ਉਸ ਸਮੇਂ ਇੱਕ ਜਲਾਹੇ ਦੀ ਖੱਡੀ ਨਾਲ ਗੁਰੂ ਅਮਰਦਾਸ ਮਹਾਰਾਜ ਜੀ ਦਾ ਠੇਡਾ ਲੱਗ ਗਿਆ, ਤਾਂ ਉਹਦਾ ਖੜਾਕਾ ਹੋਇਆ। ਖੜਾਕਾ ਹੋਣ ਦੇ ਨਾਤੇ ਤੇ ਉਸ ਜਲਾਹੀ ਨੇ ਜਲਾਹੇ ਨੂੰ ਕਿਹਾ, "ਵੇਖੋ ਬਾਹਰ ਕੌਣ ਹੈ?" ਤਾਂ ਜਲਾਹੀ ਨੇ ਫਿਰ ਆਪਣੇ ਆਪ ਹੀ ਆਪਣੇ ਮੂੰਹ ਚੋਂ ਇਸ ਤਰ੍ਹਾਂ ਦੇ ਸ਼ਬਦ ਕੀਤੇ ਕਿ ਨਿਥਾਵਾਂ ਅਮਰਦਾਸ, ਜਿਹਨੂੰ ਕੋਈ ਕੰਮ ਨਹੀਂ, ਬੁਢੇਪੇ ਵਿੱਚ ਆਪਣੇ ਬਜ਼ੁਰਗ ਕੁੜਮਾਂ ਦੀ ਸੇਵਾ ਲਈ ਜਲ ਲਿਆਉਂਦਾ ਹੈ, ਉਹ ਡਿੱਗਾ ਹੈ, ਜਿਹਦਾ ਕੋਈ ਥਾਂ ਨਹੀਂ, ਥਿੱਤਾ ਨਹੀਂ। ਜਦ ਗੁਰੂ ਸਾਹਿਬ ਇਸ਼ਨਾਨ ਕਰ ਰਹੇ ਸਨ ਤਾਂ ਉਹਨਾਂ ਨੇ ਸਵਾਲ ਕੀਤਾ, "ਭਾਈ, ਅੱਜ ਕੀ ਗੱਲ ਹੋਈ?" ਤਾਂ ਉਸ ਸਮੇਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਸਾਰੀ ਹਾਲ ਸੁਣਾਉਣਾ ਕੀਤਾ, "ਪਾਤਸ਼ਾਹੋ, ਅਸੀਂ ਉਸ ਸਮੇਂ ਦਰਿਆ ਤੋਂ ਗਾਗਰ ਲੈ ਕੇ ਆ ਰਹੇ ਸਾਂ, ਤਾਂ ਇਹਨਾਂ ਜਲਾਹਿਆਂ ਦੀ ਖੱਡੀ ਨਾਲ ਵੱਜੇ ਆਂ, ਤਾਂ ਹਨੇਰੀ ਝੱਖੜ ਬਹੁਤ ਜ਼ਿਆਦਾ ਸੀ, ਜਿਸ ਦਾ ਕਾਰਨ ਸਾਨੂੰ ਇਸ ਖੱਡੀ ਨਾਲ ਟਕਰਾ ਗਏ।" ਤਾਂ ਉਹਨਾਂ ਨੇ ਇਹ ਬਚਨ ਕੀਤੇ ਨੇ ਕਿ ਇਹਨਾਂ ਦਾ ਥਾਂ ਨਹੀਂ, ਥਿੱਤਾ ਨਹੀਂ, ਨਿਥਾਵਾਂ ਹੈ ਅਮਰੂ। ਉਸ ਸਮੇਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਬਹੁਤ ਵੱਡੇ ਵਰ ਦੇ ਕੇ ਗੁਰੂ ਸਾਹਿਬਾਂ ਨੂੰ ਨਵਾਜਿਆ ਕਿ ਗੁਰੂ ਅਮਰਦਾਸ, ਅੱਜ ਤੋਂ ਨਿਮਾਣਿਆਂ ਦਾ ਮਾਣ ਹੋਊਗਾ, ਨਿਤਾਣਿਆਂ ਦਾ ਤਾਣ ਹੋਊਗਾ, ਨਿਗੱਤਿਆਂ ਦੀ ਗਤ ਹੋਣਗੇ, ਨਿਪੱਤਿਆਂ ਦੀ ਪੱਤ ਹੋਣਗੇ। ਬਹੁਤ ਸਾਰੇ ਵਰ ਦੇ ਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਅਮਰਦਾਸ ਨੂੰ ਨਵਾਜਿਆ। ਉਧਰ ਬਾਉਲੀ ਦੀ ਸੇਵਾ ਚੱਲ ਰਹੀ ਹੈ, ਸੰਗਤਾਂ ਸੇਵਾ ਕਰਕੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰ ਰਹੇ ਨੇ। ਇਸੇ ਤਰ੍ਹਾਂ ਲਾਗੇ ਪਿੰਡ ਗੋਇੰਦਵਾਲ ਦੇ ਚੌਧਰੀ ਤਲਵੰਡੀ ਚੌਧਰੀਆਂ ਦੀ ਹੈ। ਉੱਥੋਂ ਦੇ ਚੌਧਰੀ ਦੀ ਇੱਕ ਲੱਤ ਹੀਣੀ ਸੀ, ਕਮਜ਼ੋਰ ਸੀ। ਉਸਨੇ ਆਪਣੇ ਘਰ ਵਿੱਚ ਪਾਲਤੂ ਪਸ਼ੂ ਮੱਝਾਂ ਗਾਵਾਂ ਰੱਖੀਆਂ ਹੋਈਆਂ ਸਨ, ਤਾਂ ਉਸਨੇ ਵੀ ਆਪਣੇ ਮਨ ਵਿੱਚ ਇਹ ਸਰਧਾ ਧਾਰੀ ਕਿ ਗੁਰੂ ਅਮਰਦਾਸ ਮਹਾਰਾਜ ਨਿਮਾਣਿਆਂ ਦੇ ਮਾਣ ਹਨ, ਨਿਤਾਣਿਆਂ ਦੇ ਤਾਣ ਹਨ, ਮੇਰੀ ਵੀ ਲੱਤ ਉਹਨਾਂ ਦੇ ਵਰ ਨਾਲ ਠੀਕ ਹੋ ਜਾਵੇਗੀ। ਆਪਣੇ ਮਨ ਵਿੱਚ ਬਹੁਤ ਵੱਡਾ ਹੱਠ ਰੱਖ ਕੇ ਤਾਂ ਸੇਵਾ ਸ਼ੁਰੂ ਕਰ ਦਿੱਤੀ ਕਿ ਸੇਵਾ ਸਵੇਰੇ ਆਪਣੀ ਚੌਧਰਾਣੀ ਨੂੰ ਕਹਿਣ ਲੱਗਾ, ਜਦੋਂ ਤੁਸਾਂ ਦੁੱਧ ਰਿੜਕਣਾ ਹੈ, ਸਭ ਤੋਂ ਪਹਿਲੋਂ ਮੇਰੇ ਸ਼ਹਿਨਸ਼ਾਹ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਵਾਸਤੇ ਇੱਕ ਕਟੋਰਾ ਦਹੀਂ ਦਾ ਬਹੁਤ ਸੁਚੱਜੇ ਸੁੱਚੇ ਹੱਥਾਂ ਨਾਲ ਰੱਖ ਲਿਆ ਕਰਨਾ, ਮੈਂ ਗੁਰੂ ਸਾਹਿਬਾਂ ਦੇ ਅਰਪਣ ਕਰਾਂਗਾ, ਕਿਉਂਕਿ ਬਾਣੀ ਦਾ ਫਰਮਾਨ ਹੈ, ਬਿਨ ਬੋਲਿਆਂ ਸਭ ਕੁਝ ਜਾਣਦਾ, ਤੁਧ ਅੱਗੇ ਅਰਦਾਸ ਜੀਓ। ਉਸਨੇ ਚੌਧਰੀ ਨੇ ਆਪਣੇ ਮਨ ਦੇ ਵਿੱਚ ਇਹ ਬਿਠਾ ਲਿਆ ਕਿ ਮੇਰੀ ਲੱਤ ਗੁਰੂ ਸਾਹਿਬਾਂ ਦੇ ਹੁਕਮ ਨਾਲ ਠੀਕ ਹੋਵੇਗੀ। ਇਸੇ ਤਰ੍ਹਾਂ ਸਮਾਂ ਲੰਮਾ ਸਮਾਂ ਦੁੱਧ ਦਾ ਕਟੋਰਾ ਲੈ ਕੇ ਗੁਰੂ ਸਾਹਿਬਾਂ ਲਈ ਜਾਣਾ, ਤਾਂ ਗੁਰੂ ਸਾਹਿਬਾਂ ਨੂੰ ਛਕਾ ਕੇ ਆਪ ਵੀ ਪ੍ਰਸ਼ਾਦਾ ਛਕ ਕੇ ਤਾਂ ਸੇਵਾ ਕਰਕੇ ਮੁੜ ਆਉਣਾ। ਇੱਕ ਦਿਨ ਚੌਧਰੀਆਂ ਦੀ ਸੱਥ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਪਿੰਡ ਵਿੱਚ ਬੈਠੇ ਹੁੰਦੇ ਆ ਖੁੰਢਾਂ ਦੇ ਉੱਤੇ, ਇਸੇ ਤਰ੍ਹਾਂ ਚੌਧਰੀ ਸੱਥ ਵਿੱਚ ਬੈਠੇ ਸਨ। ਤਾਂ ਜਦੋਂ ਚੌਧਰੀ ਆਪਣੇ ਗੁਰੂ ਲਈ ਉਹ ਕਟੋਰਾ ਦਹੀਂ ਦਾ ਲੈ ਕੇ ਤੁਰਿਆ ਆਉਂਦਾ ਹੈ, ਤਾਂ ਉਸ ਨੂੰ ਅੱਗੋਂ ਬਖੇੜਾ ਮਖੌਲ ਕਰਨ ਲੱਗ ਗਏ ਨੇ। ਕਹਿਣ ਲੱਗੇ, ਇਹ ਜਿਹੜਾ ਦਹੀਂ ਤੂੰ ਗੁਰੂ ਸਾਹਿਬਾਂ ਲਈ ਖੜਦਾ ਏ, ਜੇ ਤੂੰ ਆਪਣੇ ਸਰੀਰ ਲਈ ਵਰਤ ਲਵੇਂ, ਹੋ ਸਕਦਾ ਏ ਤੇਰੀ ਲੱਤ ਹਰੀ ਹੋ ਜਾਵੇ। ਜੇ ਨਹੀਂ, ਏਡਾ ਗੁਰੂ ਸਮਰੱਥ ਹੈ, ਜਿਹਦੇ ਕੋਲ ਤੂੰ ਦਹੀਂ ਲੈ ਕੇ ਜਾਣਾ ਏ, ਤਾਂ ਉਹਨੂੰ ਕਹਿ ਦਿਓ, ਗੁਰੂ ਸਾਹਿਬਾਂ ਨੂੰ ਕਹਿ ਦਿਓ ਕਿ ਤੇਰੀ ਲੱਤ ਹਰੀ ਕਰ ਦੇਣ। ਇਸ ਤਰ੍ਹਾਂ ਉਹਨੂੰ ਮਖੌਲ ਠੱਠਾ ਕਰਦਿਆਂ ਉਹ ਪੌੜੀ ਦੇ ਆਸਰੇ ਚੌਧਰੀ ਤੁਰਦਾ ਸੀ, ਤਾਂ ਉਸ ਦੀ ਪੌੜੀ ਲੁਕਾ ਲਈ ਹੈ। ਉਧਰ ਗੁਰੂ ਸਾਹਿਬਾਂ ਦੇ ਲਾਂਗਰੀ ਨੇ ਗੁਰੂ ਸਾਹਿਬਾਂ ਨੂੰ ਬੇਨਤੀ ਕੀਤੀ, ਮਹਾਰਾਜ, ਪ੍ਰਸ਼ਾਦਾ ਤਿਆਰ ਆ, ਛਕ ਲਓ। ਗੁਰੂ ਸਾਹਿਬਾਂ ਨੇ ਕਿਹਾ, ਚੌਧਰੀ ਆ ਰਿਹਾ ਏ, ਉਸ ਨੇ ਦਹੀਂ ਲੈ ਕੇ ਆਉਣਾ ਏ ਭਾਈ, ਉਹ ਵੀ ਬੜੀ ਪ੍ਰੇਮ ਸਰਧਾ ਨਾਲ ਆਉਂਦਾ ਏ, ਸਾਨੂੰ ਉਹਦਾ ਵੀ ਪ੍ਰੇਮ, ਸਾਨੂੰ ਪਿਆਰ ਰੱਖਣਾ ਪੈਣਾ ਹੈ। ਤਦ ਜਦੋਂ ਆ ਗਿਆ ਏ ਤਾਂ ਲੇਟ ਆਇਆ ਏ। ਗੁਰੂ ਸਾਹਿਬਾਂ ਨੇ ਪੁੱਛਿਆ, ਚੌਧਰੀ ਸਾਹਿਬ, ਕੀ ਗੱਲ ਅੱਜ ਤੁਸੀਂ ਲੇਟ ਆਏ ਹੋ? ਕਹਿਣ ਲੱਗਾ ਹੱਥ ਜੋੜ ਕੇ, ਮਹਾਰਾਜ, ਸਭ ਤੋਂ ਪਹਿਲੋਂ ਤੁਸੀਂ ਪ੍ਰਸ਼ਾਦਾ ਛਕੋ, ਕਿਉਂਕਿ ਤੁਹਾਨੂੰ ਭੁੱਖ ਲੱਗੀ ਹੋਵੇਗੀ, ਮੈਂ ਅੱਜ ਪਾਪੀ ਲੇਟ ਹੋ ਗਿਆ ਹਾਂ। ਇੰਨੀ ਗੱਲ ਕਹਿ ਕੇ ਪਾਸੇ ਬੈਠ ਗਿਆ ਏ। ਲਾਂਗਰੀ ਨੇ ਪ੍ਰਸ਼ਾਦਾ ਦਿੱਤਾ ਹੈ, ਛਕ ਲਿਆ ਏ ਗੁਰੂ ਸਾਹਿਬਾਂ ਨੇ, ਚੌਧਰੀ ਨੇ ਵੀ ਪ੍ਰਸ਼ਾਦਾ ਛਕ ਲਿਆ ਏ। ਗੁਰੂ ਸਾਹਿਬਾਂ ਨੇ ਫੇਰ ਆਵਾਜ਼ ਦਿੱਤੀ ਹੈ, ਚੌਧਰੀ ਸਾਹਿਬ, ਕੀ ਗੱਲ ਅੱਜ ਲੇਟ ਹੋ ਗਏ ਹੋ? ਤਾਂ ਅੱਖਾਂ ਵਿੱਚੋਂ ਅੱਥਰੂ ਕੇਰਦਿਆਂ ਹੋਇਆਂ ਚੌਧਰੀ ਨੇ ਹੱਥ ਜੋੜ ਕੇ ਨੈਣ ਨੀਵੇਂ ਕਰਕੇ ਬੇਨਤੀ ਕੀਤੀ, ਮਹਾਰਾਜ, ਅੱਜ ਬਹੁਤ ਵੱਡਾ ਮੈਨੂੰ ਤਾਅਨਾ ਵੱਜਾ ਏ, ਜਿਹੜਾ ਸੱਥ ਵਿੱਚ ਚੌਧਰੀਆਂ ਨੇ ਇਹ ਗੱਲ ਕਹੀ ਹੈ ਕਿ ਜੇ ਤੇਰਾ ਗੁਰੂ ਸਮਰੱਥ ਹੈ ਤਾਂ ਉਹਨੂੰ ਕਹੋ ਤੇਰੀ ਲੱਤ ਹਰੀ ਕਰ ਦੇਵੇ, ਨਹੀਂ ਤਾਂ ਤੂੰ ਆਪਣੇ ਮੂੰਹੋਂ ਖੋਹ ਕੇ ਤਾਂ ਦਹੀਂ ਦੇਣ ਜਾਨਾ ਏ, ਇਹ ਦਹੀਂ ਤੂੰ ਆਪਣੇ ਮੂੰਹ 'ਚ ਪਾ ਲਿਆ ਕਰ। ਗੁਰੂ ਸਾਹਿਬਾਂ ਨੇ ਮੁਸਕਰਾ ਕੇ ਕਿਹਾ, ਭਾਈ, ਇਹ ਤਾਂ ਗੁਰੂ ਨਾਨਕ ਦੇ ਘਰ ਵਿੱਚ ਕੋਈ ਘਾਟਾ ਨਹੀਂ, ਜਿਹੜਾ ਵੀ ਕੋਈ ਆਸ ਕਰਕੇ ਆਊਗਾ ਗੁਰੂ ਨਾਨਕ ਦੇ ਘਰ ਵਿੱਚ, ਉਹਦੀ ਆਸ ਪੂਰੀ ਹੋ ਜਾਵੇਗੀ। ਉਧਰ ਚੌਧਰੀ ਅੱਖਾਂ 'ਚੋਂ ਅੱਥਰੂ ਕੇਰ ਰਿਹਾ ਹੈ। ਗੁਰੂ ਸਾਹਿਬਾਂ ਨੇ ਥਾਪੜਾ ਦੇ ਕੇ ਕਿਹਾ, ਜਾ ਭਾਈ, ਉਹ ਦਰਿਆ ਦੇ ਕੰਢੇ ਤੇ ਸਾਡਾ ਇੱਕ ਸੇਵਕ ਸਬਜ਼ੀ ਦੀ ਗੁਡਾਈ ਕਰਦਾ ਏ, ਜਾਓ ਉਹਨੂੰ ਕਹੋ ਵੀ ਮੈਨੂੰ ਲੱਤ ਲਾ ਦਿਓ, ਉਹ ਤੁਹਾਨੂੰ ਲੱਤ ਲਾ ਦੇਣਗੇ। ਚੌਧਰੀ ਅੱਖਾਂ 'ਚੋਂ ਅੱਥਰੂ ਕੇਰਦਾ ਹੋਇਆ ਉਸ ਪਾਸੇ ਨੂੰ ਗਿਆ ਏ, ਜਿੱਧਰਲੇ ਪਾਸੇ ਗੁਰੂ ਸਾਹਿਬਾਂ ਦਾ ਸੇਵਕ ਸਬਜ਼ੀ ਤਿਆਰ ਕਰਦਾ ਏ, ਗੁਡਾਈ ਕਰਦਾ ਏ। ਜਾ ਕੇ ਚੌਧਰੀ ਨੇ ਬੇਨਤੀ ਕੀਤੀ ਹੈ, ਮਹਾਰਾਜ, ਆਪ ਬਖਸ਼ਿਸ਼ ਕਰੋ, ਤੁਸੀਂ ਗੁਰੂ ਦੇ ਵਜ਼ੀਰ ਹੋ। ਜਿਹੜੇ ਗੁਰੂ ਦੇ ਵਜ਼ੀਰ ਹੁੰਦੇ ਹਨ, ਉਹਨਾਂ ਕੋਲ ਦਾਤਾਂ ਦੀਆਂ ਚਾਬੀਆਂ ਹੁੰਦੀਆਂ ਹਨ। ਤੁਸੀਂ ਕਿਰਪਾ ਕਰੋ, ਮੇਰੀ ਜੋ ਲੱਤ ਕਮਜ਼ੋਰ ਹੈ, ਇਸ ਨੂੰ ਹਰਿਆ ਕਰ ਦਿਓ। ਜਿਹੜਾ ਮੈਂ ਲੰਗਾ ਤੁਰਦਾ ਹਾਂ, ਪੌੜੀ ਨਾਲ ਤੁਰਦਾ ਹਾਂ, ਜੇ ਮੇਰੀ ਲੱਤ ਠੀਕ ਹੋ ਜਾਂਦੀ ਏ ਤੇ ਮੈਂ ਆਪਣਾ ਸਾਰਾ ਜੀਵਨ ਗੁਰੂ ਨਾਨਕ ਦੇ ਘਰ ਵਿੱਚ ਹੀ ਲਾ ਦੇਵਾਂਗਾ। ਉਧਰੋਂ ਜਿਹੜਾ ਗੁਡਾਈ ਕਰਨ ਵਾਲਾ ਸੇਵਕ ਹੈ, ਸਬਜ਼ੀ ਤਿਆਰ ਕਰਨ ਵਾਲਾ ਸੇਵਕ ਹੈ, ਉਸਨੇ ਕਿਹਾ, ਸਾਰੀਆਂ ਸਾਰੀਆਂ ਦਾਤਾਂ ਦਾ ਮਾਲਕ ਗੁਰੂ ਅਮਰਦਾਸ ਮਹਾਰਾਜ ਜੀ ਹਨ, ਜਾਓ ਉਹਨਾਂ ਪਾਸੋਂ ਲਓ। ਉਧਰੋਂ ਜਦੋਂ ਸਬਜ਼ੀ ਗੋਡਣ ਵਾਲੇ ਨੂੰ ਜ਼ਿਆਦਾ ਸਤਾਉਂਦਾ ਏ, ਅਗਲੇ ਪਾਸੇ ਹੋ ਜਾਂਦਾ ਏ, ਜਿੱਧਰਲੇ ਪਾਸੇ ਉਹ ਖੁਰਪਾ ਚਲਾਉਂਦਾ ਏ, ਰੰਬਾ ਚਲਾਉਂਦਾ ਏ, ਅਗਲੇ ਪਾਸੇ ਹੋ ਕੇ ਉਹਨੂੰ ਡੱਕਦਾ ਏ, ਤਾਂ ਉਹਦੇ ਕੋਲ ਇੱਕ ਸੋਟਾ ਪਿਆ ਹੁੰਦਾ ਏ। ਉਹ ਸੋਟਾ ਫੜ ਕੇ ਆਪ ਮੁਹਾਰਾ ਉਸ ਚੌਧਰੀ ਨੂੰ ਮਾਰਨ ਲੱਗਦਾ ਏ। ਉਧਰ ਗੁਰੂ ਅਮਰਦਾਸ ਮਹਾਰਾਜ ਦੀ ਅਪਾਰ ਅਪਾਰ ਕਿਰਪਾ ਹੋ ਜਾਂਦੀ ਹੈ। ਚੌਧਰੀ ਅੱਗੇ ਲੱਗ ਕੇ ਭੱਜ ਉੱਠਦਾ ਏ, ਉਹਦੀ ਲੱਤ ਠੀਕ ਹੋ ਜਾਂਦੀ ਹੈ। ਫਿਰ ਉਸ ਗੁਰਸਿੱਖ ਨੂੰ ਨਮਸਕਾਰ ਕਰਕੇ ਉਹ ਡੇਰੇ ਵੱਲ ਆ ਜਾਂਦਾ ਹੈ, ਜਿੱਥੇ ਗੁਰੂ ਸਾਹਿਬ ਸੇਵਾ ਕਰਵਾ ਰਹੇ ਨੇ ਬਾਉਲੀ ਦੀ। ਤਦ ਆਣ ਕੇ ਅੱਖਾਂ ਵਿੱਚੋਂ ਅੱਥਰੂ ਨਹੀਂ ਬੰਦ ਕਰ ਰਿਹਾ। ਗੁਰੂ ਸਾਹਿਬਾਂ ਨੇ ਕਿਹਾ, ਚੌਧਰੀ ਸਾਹਿਬ, ਏਡੀ ਵੱਡੀ ਤੁਹਾਨੂੰ ਮਰਾਪਤਾ ਗੁਰੂ ਨਾਨਕ ਦੇ ਘਰ ਵਿੱਚੋਂ ਪ੍ਰਾਪਤ ਹੋ ਗਿਆ ਹੈ ਗੁਰੂ ਦੇ ਸਿੱਖਾਂ ਤੋਂ, ਤਦ ਤੁਸੀਂ ਰੋ ਕਿਉਂ ਰਹੇ ਹੋ? ਕਹਿਣ ਲੱਗਾ, ਮਹਾਰਾਜ, ਮੈਂ ਇਹ ਰੋ ਨਹੀਂ ਰਿਹਾ, ਇਹ ਖੁਸ਼ੀ ਨਾਲ ਹੀ ਅੱਥਰੂ ਕਿਰੀ ਆ ਰਹੇ ਨੇ। ਗੁਰੂ ਸਾਹਿਬਾਂ ਨੇ ਕਿਹਾ, ਚੱਲ ਜਾਓ, ਆਪਣੇ ਪਰਿਵਾਰ ਦੀ ਵੀ ਦੇਖਭਾਲ ਕਰੋ, ਉਹਨਾਂ ਪਸ਼ੂਆਂ ਦੀ ਵੀ ਦੇਖਭਾਲ ਕਰੋ ਜਿਨ੍ਹਾਂ ਦਾ ਦਹੀਂ ਤੁਸੀਂ ਗੁਰੂ ਨਾਨਕ ਦੇ ਘਰ ਵਿੱਚ ਲਿਆਉਂਦੇ ਹੋ। ਬੜੀ ਖੁਸ਼ੀ ਨਾਲ ਚੌਧਰੀ ਡਾਂਡਾਂ ਮਾਰਦਾ ਹੋਇਆ, ਬਹੁਤ ਵੱਡੀਆਂ ਵੱਡੀਆਂ ਲਾਂਘਾਂ ਮਾਰਦਾ ਹੋਇਆ ਜਦੋਂ ਪਿੰਡ ਤਲਵੰਡੀ ਪਹੁੰਚਿਆ ਏ, ਤਾਂ ਦੂਰੋਂ ਵੇਖ ਕੇ ਚੌਧਰੀਆਂ ਨੇ ਹੈਰਾਨ ਹੋ ਗਏ ਨੇ।
ਕਹਿਣ ਲੱਗੇ, ਭਾਈ, ਅਸੀਂ ਤਾਂ ਇਸ ਨੂੰ ਟਿੱਚਰ ਕੀਤੀ ਸੀ, ਪਰ ਇਹ ਗੁਰੂ ਨਾਨਕ ਮਹਾਰਾਜ ਜੀ ਦੇ ਘਰ ਤੇ ਇੰਨਾ ਵਿਸ਼ਵਾਸ ਰੱਖਣ ਵਾਲਾ, ਇਹਦੀ ਲੱਤ ਹਰੀ ਹੋ ਗਈ ਹੈ। ਸਾਰਿਆਂ ਜਾਣਿਆਂ ਨੇ ਉੱਠ ਕੇ ਗੋਡੀਂ ਹੱਥ ਲਾਉਣਾ ਕੀਤਾ ਹੈ ਚੌਧਰੀ ਦੇ। ਕਹਿਣ ਲੱਗੇ, ਸਾਡੇ ਤੇ ਵੀ ਬਖਸ਼ਿਸ਼ ਕਰਵਾਓ ਗੁਰੂ ਸਾਹਿਬਾਂ ਨੂੰ ਕਹਿ ਕੇ। ਤਾਂ ਚੌਧਰੀ ਨੇ ਕਿਹਾ, ਗੁਰੂ ਨਾਨਕ ਦਾ ਘਰ ਸਾਰੇ ਪਾਸੇ ਤੋਂ ਦਰਵਾਜ਼ੇ, ਚਾਰ ਦਰਵਾਜ਼ੇ ਖੁੱਲ੍ਹੇ ਨੇ, ਜਿੱਧਰੋਂ ਮਰਜ਼ੀ ਜਾਓ, ਉੱਥੇ ਕੋਈ ਕਮੀ ਨਹੀਂ। ਫੇਰ ਚੌਧਰੀਆਂ ਨੇ ਆਪਸ ਵਿੱਚ ਦੀ ਵਿਚਾਰ ਕੀਤੀ ਏ। ਚੌਧਰੀ ਦਹੀਂ ਦੇਣ ਵਾਲਾ ਤਾਂ ਆਪਣੇ ਘਰ ਨੂੰ ਤੁਰ ਗਿਆ। ਕਹਿਣ ਲੱਗੇ, ਬਹੁਤ ਵੱਡੀ ਗਲਤੀ ਹੋ ਗਈ ਹੈ, ਅਸੀਂ ਇਸ ਆਪਣੀ ਚਮੜੇ ਦੀ ਜ਼ਬਾਨ ਵਿੱਚੋਂ ਗੁਰੂ ਨਾਨਕ ਮਹਾਰਾਜ ਜੀ ਦੇ ਘਰ ਨੂੰ ਇਸ ਤਰ੍ਹਾਂ ਕਿਹਾ ਏ, ਸਾਨੂੰ ਕਹਿਣਾ ਨਹੀਂ ਸੀ ਚਾਹੀਦਾ। ਅਗਲਾ ਸਵੇਰ ਹੋਇਆ ਏ, ਸਾਰੇ ਚੌਧਰੀ ਜਿੰਨੇ ਸੱਥ ਵਿੱਚ ਬੈਠੇ ਸਨ, ਸਾਰਿਆਂ ਨੇ ਗਲ ਵਿੱਚ ਪਰਨੇ ਪਾਏ ਨੇ, ਪੱਲੇ ਪਾਏ ਨੇ, ਮੂੰਹ ਵਿੱਚ ਘਾਹ ਲਿਆ ਏ, ਤਾਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਜਾ ਕੇ ਨਮਸਕਾਰ ਕੀਤੀ ਏ ਗੋਇੰਦਵਾਲ। ਕਹਿਣ ਲੱਗੇ, ਮਹਾਰਾਜ, ਸਾਡੇ ਤੋਂ ਇਸ ਚਮੜੇ ਦੀ ਜ਼ਬਾਨ ਵਿੱਚ, ਇਸ ਚਮੜੇ ਦੀ ਜ਼ਬਾਨ ਨੇ ਗੁਰੂ ਨਾਨਕ ਮਹਾਰਾਜ ਜੀ ਦੇ ਘਰ ਨੂੰ ਲਿੱਸਾ ਕਿਹਾ ਏ, ਅਸੀਂ ਉਹਦੀ ਖਿਮਾ ਮੰਗਣ ਆਏ ਹਾਂ। ਤਦ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ, ਜਿਹੜਾ ਮਨੁੱਖ ਆਪਣੇ ਮਨ ਨੂੰ ਨੀਵਿਆਂ ਕਰਕੇ ਆਉਂਦਾ ਏ, ਉਹ ਗੁਰੂ ਨਾਨਕ ਮਹਾਰਾਜ ਜੀ ਦਾ ਘਰ ਬਖਸ਼ਾਂਦਾ ਏ ਤੇ ਬਖਸ਼ ਦਿੰਦਾ ਏ। ਭਾਈ, ਤੁਸੀਂ ਵੀ ਸੇਵਾ ਕਰੋ, ਜਿਹੜੀ ਤੁਹਾਡੇ ਮਨ ਦੀ ਮੁਰਾਦ ਹੋਵੇਗੀ, ਗੁਰੂ ਨਾਨਕ ਮਹਾਰਾਜ ਜੀ ਪੂਰੀ ਕਰੇਗਾ। ਇਹਨਾਂ ਚੌਧਰੀਆਂ ਨੇ ਨੱਕ ਨਾਲ ਲੀਕਾਂ ਕੱਢੀਆਂ ਨੇ। ਗੁਰੂ ਸਾਹਿਬਾਂ ਨੇ ਕਿਹਾ, ਜਾਓ, ਤੁਹਾਨੂੰ ਕੋਈ ਨਹੀਂ, ਤੁਹਾਡਾ ਕੋਈ ਬੁਰਿਆਈ ਨਹੀਂ, ਤੁਸੀਂ ਜੋ ਕੀਤਾ ਏ, ਇਹ ਜਿਹੜਾ ਭਲਾ ਸੀ ਚੌਧਰੀ ਦਾ, ਇਹ ਤੁਹਾਡੇ ਪਾਸੋਂ ਗੁਰੂ ਨਾਨਕ ਨੇ ਕਰਵਾਉਣਾ ਸੀ। ਤਦ ਇਹ ਚੌਧਰੀਆਂ ਨੇ ਹੱਥ ਜੋੜ ਕੇ ਤਾਂ ਲੰਗਰ ਵਿੱਚੋਂ ਪ੍ਰਸ਼ਾਦਾ ਪਾਣੀ ਛਕਿਆ ਏ, ਤਾਂ ਪ੍ਰਸ਼ਾਦਾ ਪਾਣੀ ਛਕ ਕੇ ਆਪਣੇ ਹੱਥ ਮੁਖ ਸੁੱਚੇ ਕਰਕੇ ਫੇਰ ਤੁਰਨ ਲੱਗਿਆਂ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਨਮਸਕਾਰ ਕੀਤੀ ਹੈ ਤੇ ਖੁਸ਼ੀਆਂ ਲੈ ਕੇ ਆਪਣੇ ਘਰ ਨੂੰ ਆ ਗਏ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਗੁਰੂ ਨਾਨਕ ਮਹਾਰਾਜ ਜੀ ਨੇ ਕਿਸੇ ਵੀ ਮਨੁੱਖ ਤੇ ਕਿਰਪਾ ਕਰਨੀ ਹੈ, ਜਿਹੜਾ ਗੁਰੂ ਨਾਨਕ ਮਹਾਰਾਜ ਜੀ ਦੇ ਘਰ ਦੀ ਓਟ ਆਸਰਾ ਲੈ ਕੇ ਤੁਰਦਾ ਏ, ਉਹ ਬਖਸ਼ੰਦ ਹਨ, ਉਹ ਸਦਾ ਪਾਲਣਹਾਰ ਹਨ, ਉਹ ਬਖਸ਼ਿਸ਼ਾਂ ਕਰ ਦਿੰਦੇ ਹਨ। ਇਹ ਜੋ ਸਾਖੀ ਆਪ ਜੀ ਨੇ ਸਰਵਣ ਕੀਤੀ ਹੈ, ਹੋ ਸਕਦਾ ਹੈ ਕੋਈ ਤਰੁੱਟੀਆਂ ਰਹਿ ਗਈਆਂ ਹੋਣ, ਕਿਉਂਕਿ ਦਾਸ ਪਹਿਲਾਂ ਤੋਂ, ਅੱਜ ਤੋਂ 10 ਸਾਲ ਪਹਿਲਾਂ ਕਥਾ ਵੀ ਕਰਿਆ ਕਰਦਾ ਸੀ, ਤਾਂ ਉਦੋਂ ਜਦੋਂ ਕਥਾ ਕੋਈ ਪ੍ਰੋਗਰਾਮ ਅਟੈਂਡ ਕਰਨਾ ਹੁੰਦਾ ਸੀ, ਉਹਦੀ ਅਭਿਆਸ ਕੀਤਾ ਜਾਂਦਾ ਸੀ। ਅੱਜ 10 ਸਾਲ ਬਾਅਦ ਫੇਰ ਮੀਡੀਆ ਦੇ ਸਾਹਮਣੇ, ਇਹ ਮੇਰੇ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪ ਤਵੱਜੋ ਦੇ ਕੇ ਇਹ ਸਾਡੀ ਸਾਖੀ ਸੰਗਤਾਂ ਤੱਕ ਸਰਵਣ ਕਰਵਾਈ ਹੈ। ਸਰਬੱਤ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇੱਕ ਵਾਰੀ ਦੱਸ ਰਹੇ ਸੀ ਕਿ ਆਪਣੇ ਪਰਿਵਾਰ ਦੀ ਵੀ ਗੱਲ ਦੱਸ ਰਹੇ ਸੀ ਕਿ ਤੁਹਾਡਾ ਪਰਿਵਾਰ ਕਿੱਦਾਂ ਕਾਰ ਸੇਵਾ ਦੇ ਨਾਲ ਜੁੜਿਆ। ਜੇਕਰ ਬੇਨਤੀ ਹੈ, ਜੇਕਰ ਤੁਹਾਨੂੰ ਠੀਕ ਲੱਗੇ।
ਸਾਡਾ ਜੀ ਪਰਿਵਾਰ, ਸਾਡੇ ਦਾਦਾ ਜੀ ਸਰਦਾਰ ਕਿਸ਼ਨ ਸਿੰਘ ਜੀ, ਜਿਨ੍ਹਾਂ ਦਾ ਅਥਾਹ ਪਿਆਰ ਬੀੜ ਬਾਬਾ ਬੁੱਢਾ ਦੇ ਮੁੱਖ ਸੰਤ ਮਹਾਂਪੁਰਸ਼ ਬਾਬਾ ਖੜਕ ਸਿੰਘ ਜੀ ਨਾਲ ਸੀ। ਤਦ ਉਹਨਾਂ ਤੋਂ ਜਦੋਂ ਪਿਆਰ ਸੀ, ਅਸੀਂ ਬਚਪਨ ਵਿੱਚ ਵੀ ਜਾਇਆ ਕਰਦੇ ਸੀ, ਤਾਂ ਸਾਡੇ ਪਰਿਵਾਰ ਦੇ ਹਾਲਾਤ ਬਹੁਤ ਢਿੱਲੇ ਸਨ। ਤਦ ਸਾਡੇ ਪਰਿਵਾਰ ਤੇ ਮੁਖੀ ਬਾਬਾ ਜੀ ਨੇ, ਸਾਡੇ ਦਾਦਾ ਜੀ ਨੇ ਬਾਬਾ ਖੜਕ ਸਿੰਘ ਨੂੰ ਬੇਨਤੀ ਕੀਤੀ, ਮਹਾਰਾਜ, ਪਰਿਵਾਰ ਤਾਂ ਬਹੁਤ ਵੱਡਾ ਹੈ, ਪੰਜ ਪੁੱਤਰ ਹਨ, ਪਰ ਖੇਤੀ ਵੀ ਕਰਦੇ ਹਨ। ਇਹ ਖੇਤੀ ਇੰਨਾ ਵਰ ਨਹੀਂ ਦਿੰਦੀ, ਕੋਈ ਇੰਨਾ ਸਾਧਨ ਨਹੀਂ ਜਿਹਦੇ ਨਾਲ ਪਰਿਵਾਰ ਦੀ ਚੰਗੀ ਪਾਲਣ ਪੋਸ਼ਣ ਹੋ ਸਕੇ। ਤਦ ਮਹਾਂਪੁਰਸ਼ਾਂ ਨੇ ਆਰਡਰ ਦਿੱਤਾ ਕਿ ਤੁਸੀਂ ਇੱਕ ਸੇਵਾ ਵਿੱਚ ਜ਼ਰੂਰ ਲੱਗੋ, ਕਿਉਂਕਿ ਤੁਸੀਂ ਇੰਨੇ ਮੈਂਬਰ ਹੋ, ਤਾਂ ਇਹਨਾਂ ਵਿੱਚੋਂ ਇੱਕ ਆਦਮੀ ਸੇਵਾ ਤੇ ਲੱਗੇ। ਤਦ ਸਾਡੇ ਭਰਾਤਾ ਜੀ, ਤਾਏ ਦੇ ਪੁੱਤਰ, ਨਾਂ ਤਾਂ ਉਹਨਾਂ ਦਾ ਜਰਮਲ ਸਿੰਘ ਸੀ, ਪਰ ਮੋਟਾ ਕਹਿ ਕੇ ਪੁਕਾਰਿਆ ਕਰਦੇ ਸੀ। ਉਹ ਬਾਬਾ ਜੀ ਉਹਨਾਂ ਨੂੰ ਸਾਡੇ ਦਾਦਾ ਜੀ ਨੇ ਬਾਂਹ ਫੜਾ ਦਿੱਤੀ। ਤਦ ਸੇਵਾ ਕਰਦਿਆਂ ਕਰਦਿਆਂ ਫਿਰ ਸਾਰੇ ਪਰਿਵਾਰ ਦਾ ਭਲਾ ਹੋ ਗਿਆ। ਇਸੇ ਤਰ੍ਹਾਂ ਹੁਣ ਸਾਡੇ ਪਰਿਵਾਰ ਵਿੱਚੋਂ ਦਾਸ ਦੀ ਆ, ਕਿਉਂਕਿ ਪਹਿਲੋਂ ਆਪਣੇ ਨਗਰ ਵਿੱਚ ਵੀ ਦਾਸ ਨੂੰ ਬਹੁਤ ਸੁਭਾਗਾ ਸਮਾਂ ਮਿਲਿਆ। ਗੁਰਦੁਆਰਾ ਬਾਬਾ ਅਮਰ ਸਿੰਘ ਜੀ, ਬਾਬਾ ਬਘੇਲ ਸਿੰਘ ਜੀ, ਉਹ ਗੁਰਦੁਆਰਾ ਉਸਾਰਨ ਦੀ ਮਹਾਰਾਜ ਨੇ ਬਲ ਬਖਸ਼ਿਆ, ਸੰਗਤਾਂ ਨੇ ਸਹਿਯੋਗ ਦਿੱਤਾ, ਸੰਗਤਾਂ ਨੇ ਮਾਇਆ ਦਿੱਤੀ, ਸਭ ਕੁਝ ਸੰਗਤਾਂ ਦੇ ਸਹਿਯੋਗ ਨਾਲ ਉਹ ਵੀ ਗੁਰਦੁਆਰਾ ਦੀ ਕਾਰ ਸੇਵਾ ਕਰਵਾਉਣ ਦੀ ਸਾਨੂੰ ਮਹਾਰਾਜ ਨੇ ਮਾਨ ਬਖਸ਼ਿਆ। ਉਹ ਤਿੰਨ ਮੰਜ਼ਲਾ ਲੈਂਟਰ ਤੱਕ ਦਾਸ ਨੂੰ ਉੱਥੇ ਪ੍ਰਬੰਧ ਰਿਹਾ। ਉਸ ਤੋਂ ਮਗਰੋਂ ਇੱਕ ਨਗਰ ਦੇ ਵਿੱਚ ਗੁਰਦੁਆਰਾ ਹੈ ਜੋ ਸਾਡੇ ਆਪਣੇ ਘਰ ਦੇ ਨਜ਼ਦੀਕ ਹੈ, ਉੱਥੇ ਵੀ 22 ਸਾਲ ਸੇਵਾ ਕਰਨ ਦਾ ਬਹੁਤ ਵੱਡਾ ਮਹਾਰਾਜ ਨੇ ਬਲ ਬਖਸ਼ਿਆ। ਤਥਾ ਗੁਰੂ ਸਾਹਿਬਾਂ ਦੇ ਹੁਕਮ ਅਨੁਸਾਰ ਜਹਾਂ ਦਾਣਾ ਤਹਾਂ ਖਾਣਾ, ਫਿਰ ਦਾਸ ਦੀ ਵਾਰੀ ਆ ਗਈ ਕਾਰ ਸੇਵਾ ਦੀ। ਤਾਂ ਹੁਣ ਇੱਥੇ ਕਾਰ ਸੇਵਾ ਦੇ ਮਹਾਂਪੁਰਸ਼ਾਂ ਦੇ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਮਹਾਂਪੁਰਸ਼, ਉਹਨਾਂ ਦੇ ਪਰਥਾਏ ਬਾਬਾ ਮਹਿੰਦਰ ਸਿੰਘ ਜੀ, ਬਾਬਾ ਬਚਨ ਸਿੰਘ ਜੀ, ਬਾਬਾ ਸਵਿੰਦਰ ਸਿੰਘ ਜੀ, ਬਾਬਾ ਜੱਸਾ ਸਿੰਘ ਜੀ, ਬਾਬਾ ਜੈਮਲ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ, ਤਾਂ ਦਾਸ ਨੂੰ ਇਸ ਲੰਗਰ ਦਾ ਪ੍ਰਬੰਧ ਮਹਾਂਪੁਰਸ਼ਾਂ ਵੱਲੋਂ ਸੌਂਪਿਆ ਗਿਆ ਏ। ਜੋ ਸੰਗਤਾਂ ਸਹਿਯੋਗ ਦਿੰਦੀਆਂ ਨੇ, ਤਾਂ ਸੰਗਤਾਂ ਦੇ ਸਹਿਯੋਗ ਨਾਲ ਇਹ ਲੰਗਰ ਚੱਲਦਾ ਏ। ਤਾਂ ਜਿਵੇਂ ਪਰਮਾਤਮਾ ਨੇ ਲਿਖਿਆ ਹੁੰਦਾ ਹੈ, ਉਵੇਂ ਹੀ ਹੁੰਦਾ ਹੈ। ਆਸਾ ਦੀ ਵਾਰ ਵਿੱਚ ਆਪ ਵੀ ਸਰਵਣ ਕਰਦੇ ਹੋ, ਛੱਬੇ ਸਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਇਹ ਸਭ ਹੁਕਮ ਉਹਦਾ ਪਰਮਾਤਮਾ ਦਾ ਏ, ਜਿਵੇਂ ਜਿਵੇਂ ਹੁਕਮ ਤਿਵੇਂ ਤਿਵ ਕਾਰ। ਜਿੰਨਾ ਚਿਰ ਪਰਮਾਤਮਾ ਨੇ ਸਾਡਾ ਜਲ ਪਾਣੀ ਇਹਨਾਂ ਦੇ ਨਾਲ ਲਿਖਿਆ ਹੋਇਆ ਏ, ਓਨਾ ਚਿਰ ਅਸੀਂ ਛਕਾਂਗੇ। ਅਗਲਾ ਜਿਹੜਾ ਆਉਣ ਵਾਲਾ ਸਮਾਂ, ਉਹ ਤਾਂ ਪਰਮਾਤਮਾ ਨੂੰ ਪਤਾ ਏ, ਮਨੁੱਖ ਕੋਈ ਆਸ ਨਹੀਂ ਰੱਖ ਸਕਦਾ। ਇੰਨੀਆਂ ਗੱਲਾਂ ਵਿਚਾਰਦੇ ਹੋਏ ਕੋਈ
ਜੀ ਬਾਬਾ ਜੀ, ਜੀ ਬਾਬਾ ਜੀ, ਇੱਕ ਸਵਾਲ ਸੀਗਾ ਮੇਰਾ ਆਖਰੀ। ਤੁਸੀਂ ਕਿਉਂਕਿ ਮਾਝੇ ਇਲਾਕੇ ਦੇ ਹੈਗੇ ਹੋ, ਹਾਂਜੀ। ਤੇ ਮੈਂ ਮਹਿਸੂਸ ਕੀਤਾ ਕਿ ਮਾਝੇ ਇਲਾਕੇ ਦਾ ਨਾ ਇੱਕ ਵੱਖਰਾ ਹੀ ਇੱਕ ਆਪਣਾ ਸੁਭਾਅ ਹੈ, ਉਹਨਾਂ ਦੀ ਬੋਲੀ ਵੀ ਵੱਖਰੀ ਹੁੰਦੀ ਆ। ਹਾਂਜੀ। ਤੇ ਜਿਵੇਂ ਸਾਡੇ ਸ਼ਹੀਦ ਵੀ ਹੋਏ ਆ, ਹਾਂਜੀ। ਮਾਤਾ ਭਾਗ ਕੌਰ ਜੀ ਹੋ ਗਏ, ਹੋਰ ਬਹੁਤ ਸਾਰੇ ਸ਼ਹੀਦ 40 ਮੁਕਤੇ, ਉਹ ਸਾਰੇ ਮਾਝੇ ਤੋਂ ਸੀ।
ਹਾਂਜੀ, ਹਾਂਜੀ।
ਤੇ ਇਹ ਕੀ ਹੈਗਾ ਇਹਦੇ ਵਿੱਚ, ਜਾਂ ਕੀ ਕਹਿ ਲਓ ਕਿ ਕੀ ਰਾਜ ਹੈ ਵੀ ਉਹ ਥੋੜ੍ਹਾ ਜਿਹਾ ਸੁਭਾਅ ਵੀ ਉਹਨਾਂ ਦਾ ਥੋੜ੍ਹਾ ਜਿਹਾ ਖੁੱਲ੍ਹਾ ਹੁੰਦਾ, ਹਾਂਜੀ। ਜਾਂ ਕੀ ਤੁਸੀਂ ਕੀ ਵੇਖਦੇ ਹੋ?
ਇਹ ਜੀ ਸਾਰੀ ਬਖਸ਼ਿਸ਼ ਮਹਾਰਾਜ ਦੀ ਆ, ਕਿਉਂਕਿ ਕੋਈ ਵੀ ਸਿਆਣਾ ਆਦਮੀ ਨਹੀਂ ਹੁੰਦਾ। ਜੋ ਹੁਣ ਆਪਾਂ ਇੱਥੇ ਧਰਤੀ ਤੇ ਡਿੱਗਣ ਲੱਗੇ ਆਂ ਤੇ ਸਾਨੂੰ ਕੋਈ ਪਤਾ ਨਹੀਂ ਲੱਗਣਾ ਵੀ ਅਸੀਂ ਕਿਸ ਤਰ੍ਹਾਂ ਬਚਣਾ ਹੈ। ਉਹ ਪਰਮਾਤਮਾ ਆਪ ਬਚਾਅ ਕਰਦਾ, ਹੱਥ ਲੱਗ ਜਾਂਦਾ ਹੈ, ਪੈਰ ਲੱਗ ਜਾਂਦਾ ਹੈ। ਇਸ ਤਰ੍ਹਾਂ ਸਾਰੀਆਂ ਇਹ ਦਾਤਾਂ ਪਰਮਾਤਮਾ ਦੀਆਂ ਹੈ। ਇਹ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਨੰਦੇੜ ਤੋਂ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਥਾਪੜਾ ਦੇ ਕੇ ਤੋਰਿਆ ਏ, ਮਹਾਰਾਜ ਦਸਵੇਂ ਪਾਤਸ਼ਾਹ ਵੀ ਇਹ ਬਚਨ ਕੀਤਾ ਸੀ ਕਿ ਜਿੰਨਾ ਚਿਰ ਮਾਝੇ ਦੇ ਫੌਜ ਨਾ ਆ ਜਾਵੇ, ਮਾਝੇ ਦੇ ਮਰਜੀਵੜੇ ਨਾ ਆ ਜਾਣ, ਓਨਾ ਚਿਰ ਤੱਕ ਜੰਗ ਨਾ ਛੇੜਿਆ ਜਾਵੇ, ਕਿਉਂਕਿ ਇਹ ਗੁਰੂ ਸਾਹਿਬਾਂ ਦੀ ਦੇਣ ਹੈ ਖਾਲਸਾ ਜੀ, ਸਾਡੀ ਨਹੀਂ ਗੀ ਕੋਈ। ਕਿਉਂਕਿ ਜਦੋਂ ਉਹਨਾਂ ਨੇ ਏਡੀ ਵੱਡੀ ਬਖਸ਼ਿਸ਼ ਕਰ ਦਿੱਤੀ ਭਈ ਮਾਝੇ ਦੇ ਜਿੰਨਾ ਚਿਰ ਸੂਰਮੇ ਨਾ ਆ ਜਾਣ, ਓਨਾ ਚਿਰ ਜੰਗ ਨੂੰ ਛੇੜਨਾ ਨਹੀਂ। ਇਹ ਤਾਂ ਵੇਖੋ, ਤੁਸੀਂ ਪੜ੍ਹੇ ਲਿਖੇ ਹੋ, ਹਰ ਰੋਜ਼ ਦੁਨੀਆ 'ਚ ਵਿਚਰਦੇ ਹੋ, ਬਹੁਤ ਵਿਦਵਾਨਾਂ 'ਚ ਵਿਚਰਦੇ ਹੋ। ਜਦੋਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਏਡੇ ਵੱਡੇ ਵਰ ਮਾਝੇ ਨੂੰ ਦੇ ਦਿੱਤੇ, ਤਾਂ ਐਦੋਂ ਵੱਡੀ ਕਿਹੜੀ ਗੱਲ ਹੈ? ਦੂਸਰੀ, ਜਦੋਂ ਖਦਰਾਣੇ ਦੀ ਢਾਬ ਤੇ 40 ਮੁਕਤੇ ਸ਼ਹੀਦ ਹੋਏ ਆ, ਭਾਈ ਮਹਾਂ ਸਿੰਘ ਨੇ ਉਦੋਂ ਬਦਾਵਾ ਵੀ ਪੜਵਾ ਲਿਆ ਗੁਰੂ ਸਾਹਿਬਾਂ ਤੋਂ ਕਿ ਮਹਾਰਾਜ, ਸਾਡੀ ਆਖਰੀ ਖਾਹਿਸ਼ ਹੈ, ਸਾਨੂੰ ਬਦਾਵਾ ਪਾੜ ਦਿਓ। ਤਾਂ ਉਸ ਸਮੇਂ ਵੀ ਗੁਰੂ ਸਾਹਿਬਾਂ ਨੇ ਕਿਹਾ, ਭਾਈ ਮਹਾਂ ਸਿੰਘ, ਤੁਸਾਂ ਟੁੱਟੀ ਗੰਢੀ ਹੈ। ਉਦੋਂ ਵੀ ਵਰ ਮਾਝੇ ਨੂੰ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਨੇ ਦਿੱਤਾ ਹੈ। ਤਾਂ ਉਹਨਾਂ ਦੇ ਦਿੱਤੇ ਹੋਏ ਵਰ ਅੱਜ ਵੀ ਬਰਕਰਾਰ ਹਨ।
ਜੀ। ਹਾਂਜੀ। ਮੈਨੂੰ ਇਤਿਹਾਸ ਦੇ ਵਿੱਚ ਜ਼ਿਕਰ ਆ ਰਿਹਾ ਸੀਗਾ, ਕਹਿੰਦੇ ਕਿ ਇੱਕ ਵਾਰੀ ਅਹਿਮਦ ਸ਼ਾਹ ਅਬਦਾਲੀ ਨੇ ਐਲਾਨ ਕਰਤਾ ਸੀਗਾ ਕਿ ਕੋਈ ਵੀ ਇੱਥੇ ਇਸ਼ਨਾਨ ਨਹੀਂ ਕਰ ਸਕਦਾ ਸਿੱਖਾਂ ਨੂੰ, ਕਿਉਂਕਿ ਸਿੱਖ ਮੰਗਦੇ ਸੀ ਇਸ਼ਨਾਨ ਕਰਨਾ। ਤੇ ਉਹਨੇ ਇਹ ਵੀ ਕਿਹਾ ਸੀਗਾ ਕਿ ਹੁਣ ਕੋਈ ਸਿੱਖ ਰਿਹਾ ਨਹੀਂ, ਕਿ ਉਹਨੇ ਸਾਰੇ ਖਤਮ ਕਰਤੇ ਆ। ਤੇ ਕਹਿੰਦੇ ਕਿ ਬਾਬਾ ਸੁੱਖਾ ਸਿੰਘ ਸੀਗੇ ਸਪੈਸ਼ਲੀ, ਕਹਿੰਦੇ ਉੱਥੇ ਜਾਂਦੇ ਸੀ ਇਸ਼ਨਾਨ ਕਰਨ ਦੇ ਲਈ, ਤੇ ਆਪਣੇ ਕੇਸ ਖੋਲ੍ਹ ਕੇ, ਦਸਤਾਰ ਖੋਲ੍ਹ ਕੇ ਉਹਨਾਂ ਨੇ ਇਸ਼ਨਾਨ ਕੀਤਾ ਵੀ ਉਹਨਾਂ ਨੂੰ ਦਿਖ ਸਕੇ ਕਿ ਮੇਰੇ ਐਡੇ ਐਡੇ ਕੇਸ ਹੈ, ਕਿ ਮੈਂ ਕੋਈ ਮੁਸਲਮਾਨ ਨਹੀਂ ਹੈਗਾ, ਕਿਉਂਕਿ ਉਹ ਰਾਸਤੇ ਦੇ ਵਿੱਚ ਪੈਂਦਾ ਸੀ ਸ਼੍ਰੀ ਹਰਿਮੰਦਰ ਸਾਹਿਬ। ਕਈ ਉੱਥੇ ਜਿਹੜੇ ਮੁਗਲ ਸੀ, ਉਹ ਵੀ ਆਪਣੇ ਇਸ਼ਨਾਨ ਘੋੜਿਆਂ ਦਾ ਵੀ ਕਰਵਾ ਜਾਂਦੇ ਸੀ ਸਰੋਵਰ ਦੇ ਵਿੱਚ।
ਹਾਂਜੀ।
ਤੇ ਕਹਿੰਦੇ ਕਿ ਬਾਬਾ ਸੁੱਖਾ ਸਿੰਘ ਜੀ ਨੇ ਆਪਣੇ ਕੇਸ ਵੀ ਖੋਲ੍ਹੇ ਉੱਥੇ, ਸਾਰਿਆਂ ਨੂੰ ਦਿਖਾਇਆ ਕਿ ਮੈਂ ਸਿੱਖ ਹੈਗਾ, ਤੇ ਇੰਨੀ ਜੁਰਤ ਵੀ, ਸਾਹਮਣੇ ਪਤਾ ਹੈ ਕਿ ਮੌਤ ਖੜ੍ਹੀ ਹੈ, ਤਾਂ ਵੀ ਇੰਨੀ ਜੁਰਤ ਲਲਕਾਰ ਕੇ ਯੁੱਧ ਵੀ ਲਲਕਾਰ ਕੇ ਲੜੇ ਆ ਪੂਰੇ।
ਤੁਸੀਂ ਸਿਆਣੇ ਹੋ, ਜਿੰਨਾ ਚਿਰ ਉਸ ਅਕਾਲ ਪੁਰਖ ਦੀ ਬਖਸ਼ਿਸ਼ ਨਹੀਂ ਹੁੰਦੀ, ਓਨਾ ਚਿਰ ਤੱਕ ਤਾਂ ਕਿਤੇ ਰੇਲ ਆਉਂਦੀ ਹੋਵੇ ਤੇ ਭੱਜ ਕੇ ਪਟੜੀ ਨਹੀਂ ਲੰਘੀ ਜਾਂਦੀ। ਤਾਂ ਸਾਡੇ ਸਿੱਖ ਮਰਜੀਵੜੇ ਉਸ ਜਗ੍ਹਾ ਤੇ ਚਲੇ ਜਾਂਦੇ ਆ ਜਿੱਥੇ ਜਹਾਜ਼ ਵੀ ਨਹੀਂ ਜਾਂਦਾ, ਕਿਉਂ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਆ।
ਜੀ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਆ ਕਿ ਖਾਲਸਾ ਮੇਰਾ ਰੂਪ ਹੈ ਖਾਸ, ਤੇ ਇਹ ਵੀ ਕਹਿ ਦਿੰਦੇ ਆ ਵੀ ਖਾਲਸਾ ਮੇਰਾ ਸੱਜਣ ਸੂਰਾ, ਹਨਾ, ਖਾਲਸਾ ਮੇਰਾ ਸਤਿਗੁਰ ਪੂਰਾ।
ਹਾਂਜੀ ਹਾਂਜੀ ਹਾਂਜੀ
ਖਾਲਸੇ ਨੂੰ ਸਤਿਗੁਰ ਦਾ ਦਰਜਾ ਦੇ ਦਿੰਦੇ ਆ, ਆਪਣੇ ਤੋਂ ਵੀ ਵੱਡਾ ਦਰਜਾ।
ਹਾਂਜੀ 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 ਹਾਂਜੀ
ਜੀ, ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਬਚਨ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਬਾ ਜੀ, ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅਰਦਾਸ ਕਰਦੇ ਹਾਂ, ਆਸ ਕਰਦੇ ਹਾਂ ਤੁਹਾਨੂੰ ਵੀ ਇਹ ਜਿਹੜੇ ਬਚਨ ਨੇ ਬਹੁਤ ਚੰਗੇ ਲੱਗੇ ਹੋਣੇ। ਮੈਂ ਬੇਨਤੀ ਕਰ ਰਿਹਾ ਸੀ ਕਿਉਂਕਿ ਜਿਹੜੀ ਸਾਖੀ ਸੀ ਮੈਂ ਪਹਿਲੀ ਵਾਰ ਸੁਣੀ ਹੈ, ਤੇ ਗੁਰੂ ਸਾਹਿਬਾਨ ਦੀ ਜਿਹੜੀ ਸਾਖੀ ਹੈ ਉਹਨਾਂ ਦੇ ਨਾਲ ਪਤਾ ਨਹੀਂ ਕਿੰਨੇ ਜਿਹੜੇ ਟੁੱਟੇ ਹੋਏ ਮਨ ਨੇ, ਜਿਹੜੇ ਮੁਰਝਾਏ ਹੋਏ ਮਨ ਨੇ, ਉਹ ਹਰੇ ਹੋ ਜਾਂਦੇ ਆ। ਜਿਵੇਂ ਬਾਬਾ ਜੀ ਨੇ ਗੱਲ ਦੱਸੀ ਹੈ ਕਿ ਉਸ ਚੌਧਰੀ ਦੀ ਜਿਹੜੀ ਸੁੱਕੀ ਹੋਈ ਲੱਤ ਸੀ, ਕੱਟੀ ਹੋਈ ਲੱਤ ਸੀ, ਉਹ ਹਰੀ ਹੋ ਗਈ ਸੀ।
ਹਾਂਜੀ।
ਸੋ ਇਸੇ ਤਰੀਕੇ ਦੇ ਨਾਲ ਅਸੀਂ ਹੋਰ ਵੀ ਸਾਡੀ ਕਵਰੇਜ ਜਾਰੀ ਰਹੇਗੀ। ਫਿਲਹਾਲ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।